सीएम साहब दी सेहत खराब है परमात्मा उन्हें सेहत याबी दे जेड़ा बंदा ਏਡੇ بڑے ਅਹੁਦੇ ਪਰ ਹੋ ਕੇ ਇੱਕ ਸ਼ਰਾਬ ਨਹੀਂ ਛੱਡ ਸਕਦਾ ਯਾਰ ਉਹ ਪੰਜਾਬ ਦਾ ਕਿਆ ਭਲਾ ਕਰੇਗਾ ਉਹ ਕਿਆ ਸੇਹ ਦੇਏਗਾ ਪੰਜਾਬ ਨੂੰ ਤੁਸੀਂ ਦੇਖੋ ਉਹਦਾ ਜਿਹੜਾ ਉਹ ਲੀਵਰ ਹੈ ਉਹ ਖਤਮ ਹੋ ਰਿਹਾ ਹੈ ਹਾਰਟ ਉਹਦਾ ਸੱਜੇ ਪਾਸੇ ਤੋਂ ਕੰਮ ਕਰਨਾ ਬੰਦ ਕਰ ਗਿਆ ਮੈਂ ਤਾਂ ਅਰਦਾਸ ਕਰਦਾ ਉਹਦੇ ਵਾਸਤੇ ਉਹ ਪਰਮਾਤਮਾ ਕਰੇ ਦੁਗ-ਦੁਗ ਜੀਵੇ ਲekin ਪੰਜਾਬ ਦਾ ਬਹੁਤ ਮਨਨਕਾ ਕਿਹੜੇ ਆਮ ਆਦਮੀ ਕਲੀਨਿਕ ਤੁਸੀਂ ਮੈਨੂੰ ਦੱਸੋ ਉਹੀ ਆਪਣੀਆਂ ਪੁਰਾਣੀਆਂ ਡਿਸਪੈਂਸਰੀਆਂ ਕੂਚੀ ਮਾਰ ਕੇ ਉਹਦੇ ਪਰ ਆਮ ਆਦਮੀ ਲਿਖ ਕੇ ਫੋਟੋ ਲਗਾਤੀ ਹੈ ਕੋਈ ਨਵਾਂ ਕੰਮ ਕੀਤਾ ਬਲਕਿ ਜਿਹੜਾ ਇੱਥੇ ਇਨਫਰਾਸਟ੍ਰਕਚਰ ਪਹਿਲਾਂ ਸੀਗਾ ਹੈਲਥ ਡਿਪਾਰਟਮੈਂਟ ਉਸ ਨੂੰ ਛੋਟਾ ਕਰਦਾ ਹੈ ਜਿੱਥੇ ਡਿਸਪੈਂਸਰੀਆਂ ਚੱਲਦੀਆਂ ਸੀ ਉੱਥੇ ਆਮ ਆਦਮੀ ਲਿਖ ਕੇ ਹੁਣ ਪ੍ਰਾਈਵੇਟ ਇੱਕ ਕੰਟਰੈਕਟ ਤੇ ਇੱਕ ਛੋਟਾ ਡਾਕਟਰ ਲਗਾਤਾ ਜੀਨੂੰ ਪਤਾ ਕੁਝ ਨਹੀਂ ਹੁੰਦਾ ਉਹ ਡਿਸਪਰਿੰਨ ਦੀ ਦਵਾਈ ਤੇ علاوہ ਕੁਝ ਲਿਖਦਾ ਨਹੀਂ ਹੈ ਤੇ ਦਵਾਈਆਂ ਹਸਤਾਲਾਂ ਦੇ ਵਿੱਚ ਹੈ ਨਹੀਂ ਇਹਨਾਂ ਨੇ ਪੰਜਾਬ ਦੇ ਨਾਲ ਹਰ ਗੱਲ ਦੇ ਵਿੱਚ ਧੋਖਾ ਕੀਤਾ ਮੈਂ ਪੰਜਾਬ ਦੇ ਲੋਕਾਂ ਦਾ ਪਹਿਲਾਂ ਖਾਸੌਰ ਤੇ ਜਲੰਧਰ ਹਲਕਿਆਂ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਪਾਰਲੀਮੈਂਟ ਤੱਕ ਪਹੁੰਚਾਇਆ ਉਸ ਤੋਂ ਪਹਿਲਾਂ ਚੰਕੌਰ ਸਾਹਿਬ ਦੇ ਲੋਕਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਮੈਨੂੰ ਇੱਥੇ ਬਾਰ-ਬਾਰ ਐਮਐਲਏ ਜਿਤਾਇਆ ਮੁੱਖ ਮੰਤਰੀ ਤੱਕ ਪਹੁੰਚਾਇਆ ਤੇ ਹੁਣ ਮੈਨੂੰ ਭੈਗੂ ਦੀ ਕਿਰਪਾ ਦੇ ਨਾਲ ਕਾਂਗਰਸ ਪਾਰਟੀ ਵੱਲੋਂ ਆਪਣੇ ਕੋਟੇ ਵਿੱਚੋਂ ਜਿਹੜੀ ਪਾਰਲੀਮੈਂਟ ਦੀਆਂ ਸਟੈਂਡਿੰਗ ਕਮੇਟੀਆਂ ਉਹਦੀ ਇੱਕ ਅਹਿਮ ਕਮੇਟੀ ਹੈ ਜਿਹੜੀ ਐਗਰੀਕਲਚਰ ਫੂਡ ਪ੍ਰੋਸੈਸਿੰਗ ਕੋਆਪਰੇਸ਼ਨ ਡੈਰੀ ਫਿਸ਼ਰੀ ਉਹ ਉਹਦੇ ਵਿੱਚ ਐਨੀਮਲ ਹਸਬੈਂਡਰੀ ਹੈ ਸਾਰੇ ਡਿਪਾਰਟਮੈਂਟ ਉਹਦੇ ਚਾਉਂਦੇ 31 ਉਹਦੇ ਐਮਪੀ ਮੈਂਬਰ ਹੈ ਉਹਦਾ ਚੇਅਰਮੈਨ ਲਗਾਇਆ ਗਿਆ ਹੈ ਮੈਂ ਉਸ ਵਾਸਤੇ ਅ ਰਾਹੁਲ ਗਾਂਧੀ ਜੀ ਦਾ ਖੜਗੇ ਸਾਹਿਬ ਦਾ ਸੋਨੀਆ ਜੀ ਦਾ ਹਾਈ ਕੁਮਾਰ ਪੂਰੀ ਕਾਂਗਰਸ ਪਾਰਟੀ ਦੀ ਤੇ ਪਾਰਲੀਮੈਂਟ ਦੇ ਸਪੀਕਰ ਸਾਹਿਬ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੈਂ ਵਿਸ਼ਵਾਸ ਦੁਣਾ ਚਾਹੁੰਦਾ ਹੈ ਕਿ ਮੈਂ ਨੀਖ ਨੀਤੀ ਦੇ ਨਾਲ ਅਰ ਬਹੁਤ ਹੀ ਸੋਚ ਸਮਝ ਦੇ ਨਾਲ ਸਾਰਿਆਂ ਦੀ ਰਾਇ ਲੈ ਕੇ ਇੱਕ ਅੱਛਾ ਜਿਹੜਾ ਕੰਮ ਹੈ ਉਹ ਖੇਤੀ ਸਬੰਧੀ ਐਨੀਮਲ ਹਸਬੰਡੀ ਸਬੰਧੀ ਜਿੰਨੇ ਵੀ ਇਹਦੇ ਚ ਆਈ ਮੈਂਕ ਮੈਂ ਉਹਨਾਂ ਸੰਬੰਧੀ ਇੱਕ ਅੱਛਾ ਕੰਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਅੱਜ ਦੇ ਸਮੇਂ ਦੇ ਵਿੱਚ ਖੇਤੀਬਾੜੀ ਨੂੰ ਲੈ ਕੇ ਸਾਰੇ ਦੇਸ਼ ਦੇ ਵਿੱਚ ਸੰਘਨਾਦੀਆਂ ਉੱਪਰੀਆਂ ਸਮੱਸਿਆਵਾਂ ਨੇ ਵੱਡੇ ਪ੍ਰੋਟੈਸਟ ਨੇ ਤਾਂ ਅਜਿਹੇ ਦੇ ਵਿੱਚ ਖੇਤੀਬਾੜੀ ਕੋ ਤੇ ਸਹਾਇਕ ਕੰਦਿਆਂ ਨੂੰ ਲੈ ਕੇ ਇਸ ਤਰ੍ਹਾਂ ਦੀ ਜਿਹੜੀ ਰਣਨੀਤੀ ਆ ਤੁਹਾਡੀ ਰਹੇਗੀ ਇਹਦੇ ਵਿੱਚ ਇੱਕ ਬੜਾ ਅਹਿਮ ਹੈਗਾ ਸਮੱਸਿਆ ਮੈਨੂੰ ਇਸ ਗੱਲ ਦਾ ਬੜੀ ਖੁਸ਼ੀ ਹੈ ਕਿ ਮੈਨੂੰ ਕਿਸਾਨ ਤੇ ਖੇਤ ਮਜ਼ਦੂਰ ਦੀ ਸੇਵਾ ਕਰਨ ਦਾ ਮੌਕਾ 파ਰਟੀ ਨੇ ਦਿੱਤਾ ਔਰ ਇਸ ਨੂੰ ਮੈਂ ਨੇਕ ਨੀਤੀ ਦੇ ਨਾਲ ਔਰ ਸਾਰਿਆਂ ਦੀ ਸਲਾਹ ਲੈ ਕੇ ਅੱਗੇ ਵਧਾਉਣਾ ਤੇ ਇੱਕ ਅੱਛਾ ਵਿਕਲਪ ਹੈ ਜਿਹੜਾ ਉਹ ਤਾਂ ਕਿ ਇਹ ਸਾਡਾ ਮੁੱਖ ਤੰਦ ਦਾ ਖੇਤੀ ਖਾਸ ਤੌਰ ਤੇ ਪੰਜਾਬ ਦਾ ਹਰਿਆਣੇ ਦਾ ਇਸ ਏਰੀਆ ਦਾ ਨਾਰਥ ਜ਼ੋਨ ਦਾ ਜਿਹੜਾ ਮੁੱਖ ਤੰਦ ਦਾ ਖੇਤੀ ਹੈ ਉਹ ਜਿਹੜਾ ਮੁੱਖ ਤੰਦ ਹੈ ਉਸ ਨੂੰ ਅੱਗੇ ਵਧਾਉਣ ਵਾਸਤੇ ਮੈਂ ਕੰਮ ਕਰਨਾ ਜੇ ਕੀ ਕਹਿਣਾ ਚਾਹੁੰਦੇ ਆ ਆਸ਼ਵਾਨ ਜਿਹੜਾ ਕਾਰਡ ਹੈ ਉਹ ਲੈ ਕੇ ਸਾਰੇ ਪੰਜਾਬ ਦੇ ਵਿੱਚ ਜਿਹੜਾ ਪੈਸਾ ਲੁਕਵਾਇਆ ਹਾਈ ਕੋਰਟ ਤੇ ਵੀ ਪਟਕਾਰ ਲਾਈ ਸਰਕਾਰ ਵਿਭਾਗ ਨੂੰ ਪੰਜਾਬ ਦੇ ਵਿੱਚ ਸਰਕਾਰ ਨਾਮ ਦੀ ਐਡਮਿਨਿਸਟ੍ਰੇਸ਼ਨ ਨਾਮ ਦੀ ਕੋਈ ਚੀਜ਼ ਨਹੀਂ ਰਹਿ ਗਈ ਹੈ ਹਰ ਪਾਸੇ ਹਰ ਗੱਲ ਦੇ ਵਿੱਚ ਲੋਕਾਂ ਨੂੰ ਲੁੱਟਿਆ ਤੇ ਕੁੱਟਿਆ ਜਾ ਰਿਹਾ ਤੁਸੀਂ ਦੇਖੋ ਕਿ ਇਹ ਜਿਹੜੇ ਆਇਸ਼ਮਾਨ ਹੈ ਇਹਦੇ ਵਿੱਚ ਕਿੰਨੇ ਲੋਕਾਂ ਦਾ ਭਲਾ ਹੋ ਰਿਹਾ ਸੀ ਲੇਕਿਨ ਸਰਕਾਰ ਨੇ ਇਹਦੀ ਜਿਹੜੀ ਪੈਸੇ ਆ ਉਹ ਬੰਦ ਕੀਤੀ ਹੋਈ ਹੈ ਹਸਪੀਟਲਾਂ ਨੂੰ ਪ੍ਰਾਈਵੇਟਾਂ ਨੂੰ ਪੈਸੇ ਨਹੀਂ ਮਿਲਦੇ ਇਸ ਕਰਕੇ ਉਹਨਾਂ ਨੇ ਹੱਥ ਖੜੇ ਕਰਤੇ ਆ ਜਿਹਦੇ ਨਾਲ ਆਮ ਲੋਕਾਂ ਦਾ ਬਹੁਤ ਨੁਕਸਾਨ ਹੋ ਰਿਹਾ ਸਰਕਾਰੀ ਹਸਪਤਾਲਾਂ ਦਾ ਖਾਸ ਤੌਰ ਤੇ ਬਹੁਤ ਬੁਰਾ ਹਾਲ ਹੈ ਇੱਥੇ ਸਰਕਾਰੀ ਸਹੂਿਦਾਵਾਂ ਹੈਲਥ ਦੇ ਪ੍ਰਤੀ ਬਿਲਕੁਲ ਨਾਂ ਦੇ ਬਰਾਬਰ ਹੋ ਗਈਆਂ ਦਵਾਈਆਂ ਕੋਈ ਹਸਪਤਾਲਾਂ ਦੇ ਵਿੱਚ ਮਿਲਦੀਆਂ ਨਹੀਂ ਤੇ ਆ ਤੁਸੀਂ ਚਮਕੌਰ ਸਾਹਿਬ ਦਾ ਹੀ ਹਸਪਤਾਲ ਦੇਖ ਲਓ 12 ਕਰੋੜ ਰੁਪਇਆ ਲਗਾ ਕੇ ਮੈਂ ਬਿਲਡਿੰਗ ਬਣਾਈ ਸੀ ਲੇਕਿਨ ਕਲੀਨਿਕ ਬਿਲਡਿੰਗ ਨਾਲ ਹਸਪਤਾਲ ਥੋੜਾ ਬਣਦਾ ਹਸਪਤਾਲ ਤਾਂ ਡਾਕਟਰਾਂ ਦੇ ਨਾਲ ਬਣਨਾ ਹੈ ਡਾਕਟਰ ਇੱਥੇ ਹੈ ਨਹੀਂ ਕੋਈ ਖੰਡੀ ਲੱਗਦਾ ਵੀ ਆਮ ਆਪੇ ਕਲੀਨਿਕ ਦੇ ਉੱਤੇ ਜ਼ਿਆਦਾ ਧਿਆਨ ਨਾਲ ਟਾਰਗੇਟ ਦੇ ਤਰ੍ਹਾਂ ਸੇਰੇ ਆਮ ਆਦਮੀ ਕੀ ਲਿਨੇ ਤੁਸੀਂ ਮੈਨੂੰ ਦੱਸੋ ਉਹੀ ਆਪਣੀਆਂ ਪੁਰਾਣੀਆਂ ਡਿਸਪੈਂਸਰੀਆਂ ਕੂਚੀ ਮਾਰ ਕੇ ਉਹਦੇ ਪਰ ਆਮ ਆਦਮੀ ਲਿਖ ਕੇ ਫੋਟੋ ਲਗਾਤੀ ਹੈ ਆਪਣੇ ਕੋਈ ਨਵਾਂ ਕੰਮ ਕੀਤਾ ਬਲਕਿ ਜਿਹੜਾ ਇੱਥੇ ਇਨਫਰਾਸਟ੍ਰਕਚਰ ਪਹਿਲਾਂ ਸੀਗਾ ਹੈਲਥ ਡਿਪਾਰਟਮੈਂਟ ਉਸ ਨੂੰ ਛੋਟਾ ਕਰਦਾ ਜਿੱਥੇ ਡਿਸਪੈਂਸਰੀਆਂ ਚੱਲਦੀਆਂ ਸੀ ਉੱਤੇ ਆਮ ਆਦਮੀ ਲਿਖ ਕੇ ਹੁਣ ਪ੍ਰਾਈਵੇਟ ਇੱਕ ਕੰਟਰੈਕਟ ਤੇ ਇੱਕ ਛੋਟਾ ਡਾਕਟਰ ਲਗਾਤਾ ਜੀ ਨੂੰ ਪਤਾ ਕੁਝ ਨਹੀਂ ਹੁੰਦਾ ਉਹ ਡਿਸਪਰਿੰਨ ਦੀ ਦਵਾਈ ਤੇ علاوہ ਕੁਝ ਲਿਖਦਾ ਨਹੀਂ ਹੈ ਤੇ ਦਵਾਈਆਂ ਹਸਤਾਲਾਂ ਦੇ ਵਿੱਚ ਹੈ ਨਹੀਂ ਇਹਨਾਂ ਨੇ ਪੰਜਾਬ ਦੇ ਨਾਲ ਹਰ ਗੱਲ ਦੇ ਵਿੱਚ ਧੋਖਾ ਕੀਤਾ ਤਾਂ ਹੁਣ ਤਾਂ ਖੈਰ ਸੀਐਮ ਸਾਹਿਬ ਦੀ ਸਿਹਤ ਖਰਾਬ ਹੈ ਪ੍ਰਮਾਤਮਾ ਉਹਨਾਂ ਨੂੰ ਸਿਹਤਿਆਬੀ ਦੇਵੇ ਪਰ ਜਿਹੜਾ ਬੰਦਾ ਆਪਣੇ ਆਪ ਨੂੰ ਨਹੀਂ ਸੰਭਾਲ ਸਕਦਾ ਉਹ ਪੰਜਾਬ ਨੂੰ ਕਿੱਸੇ ਸੰਭਾਲੇਗਾ ਤੈਨੂੰ ਲੈ ਕੇ ਕਈ ਸਵਾਲ ਖੜੇ ਹੋਗੇ ਸੋਨ ਦਾ ਪਿੱਛੇ ਕਈ ਸਵਾਲ ਖੜੇ ਹੋਣਗੇ ਦੇਖੋ ਗੱਲ ਇਹ ਹੈ ਕਿ ਜਿਹੜਾ ਬੰਦਾ ਐਡੇ بڑے ਅਹੁਦੇ ਪਰ ਹੋ ਕੇ ਇੱਕ ਸ਼ਰਾਬ ਨਹੀਂ ਛੱਡ ਸਕਦਾ ਯਾਰ ਉਹ ਪੰਜਾਬ ਦਾ ਕਿਆ ਭਲਾ ਕਰੇਗਾ ਉਹ ਕਿਆ ਦੇ ਦੇਗਾ ਪੰਜਾਬ ਨੂੰ ਤੁਸੀਂ ਦੇਖੋ ਉਹਦਾ ਜਿਹੜਾ ਉਹ ਲੀਵਰ ਹੈ ਉਹ ਖਤਮ ਹੋ ਰਿਹਾ ਹੈ ਹਾਰਟ ਉਹਦਾ ਸੱਜੇ ਪਾਸੇ ਤੋਂ ਕੰਮ ਕਰਨਾ ਬੰਦ ਕਰ ਗਿਆ ਮੈਂ ਤਾਂ ਅਰਦਾਸ ਕਰਦਾ ਉਹਦੇ ਵਾਸਤੇ ਉਹ ਪਰਮਾਤਮਾ ਕਰੇ ਜੁਗ ਜੁਗ ਜੀਵੇ ਲੇਕਿਨ ਪੰਜਾਬ ਦਾ ਬਹੁਤ ਮੰਨਨ ਚਾਹ ਰਿਹਾ ਹੈ ਜੀ ਸਾਹਿਬ ਦਾ ਬੜਾ ਸ਼ੂਟ ਵਾਲਾ ਪੈ ਰਿਹਾ ਵੀ ਚੱਕ ਸਾਹਿਬ ਆਪ ਦਿੱਖਦੇ ਵੀ ਇਸ ਤਰ੍ਹਾਂ ਨਿਮ ਕਰ ਰਹੇ ਵੀ ਕਿਆ ਕੰਮ ਇਹ ਯਾਰ ਜਿਹੜਾ ਉਸ ਸ਼ੋਰ ਨੇ ਕੁਛ ਕਰ ਸਕਦਾ ਉਹਨੇ ਲਾਹੌਰ ਵੀ ਕੁਛ ਨਹੀਂ ਕਰਨਾ ਉਸ ਤੋਂ ਹੋਇਆ ਹੀ ਕੁਛ ਨਹੀਂ ਉਹ ਕਾਂਗਰਸ ਵਿੱਚ ਵੀ ਫੇਲ ਸੀ ਉਹ ਭਾਜਪਾ ਵਿੱਚ ਵੀ ਫੇਲ ਹੈ ਅੱਗੇ ਹੁਣ ਜਿੱਥੇ ਜਾਏਗਾ ਉੱਥੇ ਵੀ ਫੇਲ ਹੈ ਉਹਨਾਂ ਨੂੰ ਵੀ ਫੇਲ ਕਰ ਦਿੰਦਾ ਜੀ ਨਾ ਕੋਈ ਜਾਂਦਾ ਇਹ ਬੰਦੇ ਦੇ ਵਿੱਚ ਕੈਲੀਬਰ ਨਹੀਂ ਹੈ